ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਇਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਨੈ। ਸੁਖ ਹੋਵੈ ਦਿਨ ਰਾਤੀ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਸਰੋਮਣੀ ਭਗਤ, ਭਗਤ ਕਬੀਰ ਜੀ ਪਰਮਾਤਮਾ ਦੀ ਸਿਫਤ ਕਰਦੇ ਹੋਏ, ਪਰਮਾਤਮਾ ਦੀ ਵਡਿਆਈ ਕਰਦੇ ਹੋਏ ਸਾਨੂੰ ਇੱਕ ਜ਼ਿੰਦਗੀ ਦਾ ਸੁਝਾਅ ਦੇ ਰਹੇ ਨੇ। ਜ਼ਿੰਦਗੀ ਦਾ ਇੱਕ ਸਕੂਨ, ਆਨੰਦ ਜਿਹੜਾ ਉਹ ਸਾਨੂੰ ਦੇ ਰਹੇ ਨੇ, ਜਿਸ ਤੋਂ ਸਾਰੇ ਆਨੰਦ ਸ਼ੁਰੂ ਹੁੰਦੇ ਨੇ। ਜਿਹੜਾ ਕਹਿ ਲਈਏ ਆਨੰਦ ਦਾ ਦਰਵਾਜ਼ਾ, ਖੁਸ਼ੀਆਂ ਦਾ ਦਰਵਾਜ਼ਾ, ਤਰੱਕੀਆਂ ਦਾ ਦਰਵਾਜ਼ਾ, ਰੱਬ ਦੇ ਦਰ ਦਾ ਦਰਵਾਜ਼ਾ ਸਾਨੂੰ ਸਤਿਗੁਰੂ ਸਤਿਕਾਰਯੋਗ ਕਬੀਰ ਜੀ ਦੱਸ ਰਹੇ ਨੇ। ਕਬੀਰ ਜੀ ਕਹਿੰਦੇ ਨੇ ਕਿ ਰੱਬ ਦੇ ਨਾਲ ਜੁੜਨ ਦੇ ਲਈ ਸਾਨੂੰ ਕੋਈ ਨਾ ਕੋਈ ਹੀਲਾ ਵਸੀਲਾ, ਕੋਈ ਕਾਰਨ ਬਣਦਾ ਹੈ। ਜ਼ਿੰਦਗੀ ਦੇ ਵਿੱਚ ਇਨਸਾਨ ਦੀ ਇਹ ਬਦਕਿਸਮਤੀ ਹੈ ਕਿ ਰੱਬ ਦੇ ਨਾਲ ਜੁੜਦਾ ਕਿਸੇ ਕਾਰਨ, ਕਿਸੇ ਵਜ੍ਹਾ ਕਰਕੇ ਜੁੜਦਾ, ਰੱਬ ਦੇ ਨਾਲ ਆਪਣੇ ਕਰਕੇ ਨਹੀਂ ਜੁੜਦਾ। ਰੱਬ ਦੇ ਦਰ 'ਤੇ ਕੁਝ ਚਾਹੀਦਾ ਤਾਂ ਜੁੜੇਗਾ, ਕੋਈ ਦੁੱਖ ਪੈ ਗਿਆ ਰੱਬ ਦੇ ਦਰ 'ਤੇ ਤਾਂ ਜੁੜੇਗਾ। ਜੋ ਕੁਝ ਦਿੱਤਾ ਹੈ ਰੱਬ ਨੇ, ਜੋ ਕੁਝ ਹੈ ਉਹਦਾ ਸ਼ੁਕਰਾਨਾ ਕਰਦਾ ਰੱਬ ਦੇ ਦਰ 'ਤੇ ਆਇਆ ਜੁੜਿਆ ਹੋਵੇ ਕੋਈ ਵਿਰਲਾ ਹੈ। ਕਬੀਰ ਜੀ ਕਹਿੰਦੇ ਨੇ, ਕਬੀਰ ਮੇਰੀ ਸਿਮਰਣੀ ਰਸਨਾ ਉੱਪਰ ਰਾਮ। ਗੱਲ ਤਾਂ ਕਬੀਰ ਜੀਆਂ ਨੇ ਇਹ ਆਮ ਜਿਹੀ ਗੱਲ ਹੈ ਕਿ ਅਸੀਂ ਮਾਲਾ ਦੇ ਨਾਲ ਜਪਦੇ ਹਾਂ, ਤੁਸੀਂ ਜ਼ਬਾਨ ਦੇ ਨਾਲ। ਅਸੀਂ ਨੇ ਮਾਲਾ ਨੂੰ ਜਰੀਆ ਬਣਾਇਆ, ਤੁਸੀਂ ਨੇ ਆਪਣੀ ਜ਼ਬਾਨ ਨੂੰ ਬਣਾ ਲਿਆ, ਪਰ ਮਾਲਾ ਤੋਂ, ਮਣਕਿਆਂ ਤੋਂ ਇਸ ਜ਼ਬਾਨ ਤੱਕ ਜਾਣ ਦੇ ਲਈ ਕਈ ਵਾਰ ਕਈ ਜਨਮ ਲੱਗ ਜਾਂਦੇ ਨੇ।
ਆਪਣੀ ਜ਼ਬਾਨ ਨੂੰ ਮਾਲਾ ਬਣਾਉਣ ਦੇ ਲਈ ਕਈ ਜਨਮ ਲੱਗ ਜਾਂਦੇ ਨੇ। ਬਿਨਾਂ ਸਹਾਰੇ ਤੋਂ, ਬਿਨਾਂ ਕਾਰਨ ਤੋਂ, ਕਿਸੇ ਵਜ੍ਹਾ ਤੋਂ ਜਦੋਂ ਜਿਹਵਾ ਤੇ ਸਿਮਰਨ ਚੱਲਦਾ ਤਾਂ ਇਹ ਰੱਬ ਦੀ ਬਹੁਤ ਵੱਡੀ ਰਹਿਮਤ ਹੁੰਦੀ ਹੈ। ਕਬੀਰ ਜੀ ਕਹਿੰਦੇ ਨੇ, ਮੈਂ ਦੁਨੀਆ ਦੇ ਵਿੱਚ ਜਦੋਂ ਘੁੰਮ ਫਿਰ ਕੇ ਵੇਖਿਆ, ਕਹਿੰਦੇ ਵਿਰਲੇ ਨੇ ਜਿਨ੍ਹਾਂ ਦੀ ਜ਼ਬਾਨ ਤੇ ਰੱਬ ਦਾ ਨਾਂ ਹੈ, ਜਿਨ੍ਹਾਂ ਨੇ ਆਪਣੀ ਜ਼ਬਾਨ ਨੂੰ, ਆਪਣੀ ਜਿਹਵਾ ਨੂੰ ਸਿਮਰ ਇਹ ਮਾਲਾ ਬਣਾਇਆ। ਬਾਕੀ ਤਾਂ ਲੋਕ ਵਿਖਾਵਾ ਹੈ। ਕਿਸੇ ਨੇ ਹੱਥਾਂ ਦੇ ਵਿੱਚ ਪਾ ਲਈ, ਕਿਸੇ ਨੇ ਗਲੇ ਦੇ ਵਿੱਚ ਪਾ ਲਈ, ਕੋਈ ਕਿੱਦਾਂ ਵਿਖਾਵਾ ਕਰਦਾ, ਕੋਈ ਕਿੱਦਾਂ ਵਿਖਾਵਾ ਕਰਦਾ, ਪਰ ਅਸਲ ਸਿਮਰਨੀ ਤਾਂ ਰੱਬ ਦੀ ਜਿਹੜੀ ਹੁੰਦੀ ਹੈ, ਉਹ ਜ਼ਬਾਨ ਤੇ ਹੁੰਦੀ ਹੈ। ਜ਼ਬਾਨ ਦਾ ਸਿਮਰਨ ਕਿਹਨੂੰ ਵਿਖਾਵੇਂਗਾ? ਇਹ ਵਿਖਾਇਆ ਥੋੜ੍ਹਾ ਜਾਂਦਾ ਹੈ। ਸਾਧੂ ਕੋ ਮਿਲਨੇ ਜਾਈਏ, ਸਾਥ ਨ ਲੀਜੈ ਕੋਈ। ਜਦੋਂ ਰੱਬ ਦੀ ਦਰ ਤੇ ਗੱਲ ਆਉਂਦੀ ਹੈ ਤਾਂ ਉਦੋਂ ਤੇਰੇ ਵਿਚਕਾਰ ਅਤੇ ਰੱਬ ਦੇ ਵਿਚਕਾਰ ਤੀਜਾ ਬੰਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਤੀਜਾ ਰਲਿਆ ਤੇ ਕੰਮ ਗਲਿਆ। ਤਾਂ ਜਦੋਂ ਤਰਲੇ ਕੀਤੇ ਸੀ, ਹੁਣ ਭੋਲੇ ਭਾਲੇ ਭਗਤ ਨੇ ਨਾਮ ਧੰਨਾ ਜੀ, ਹੁਣ ਜਿਸ ਨੇ ਠਾਕੁਰ ਦਿੱਤੇ ਸੀ ਪੰਡਤ ਨੇ, ਉਸ ਬ੍ਰਾਹਮਣ ਦੁਰਗਾ ਨੇ, ਪੰਡਤ ਨੇ, ਹੁਣ ਉਹ ਤਰਲੇ ਕਰਦਾ, ਮੇਰਾ ਵੀ ਮਿਲਾਪ ਕਰਾ ਦੇ। ਤਾਂ ਉਹ ਭੋਲਾ ਸੀ ਧੰਨਾ ਜੀ। ਤਾਂ ਜਦੋਂ ਉਹਨਾਂ ਨੇ ਰੱਬ ਨੂੰ ਕਿਹਾ ਕਿ ਤੁਸੀਂ ਮੈਨੂੰ ਦਿਦਾਰੇ ਦਿੱਤੇ ਨੇ, ਇਹਨਾਂ ਨੂੰ ਵੀ ਦਿਦਾਰੇ ਦੇ ਦਿਓ, ਪਰਮਾਤਮਾ ਕਹਿਣ ਲੱਗਾ, ਧੰਨਾ ਜੀ, ਇਹ ਤੇਰੇ ਕਰਮਾਂ ਕਰਕੇ ਤੈਨੂੰ ਨਸੀਬ ਹੋਇਆ, ਹਰ ਇੱਕ ਦੇ ਨਸੀਬ ਦੀ ਗੱਲ ਨਹੀਂ ਹੈ। ਇਹ ਜਿਹੜਾ ਇੱਕ ਸੂਰਜ ਨੂੰ ਝੱਲਣਾ ਬੜਾ ਮੁਸ਼ਕਲ ਹੋ ਜਾਂਦਾ ਹੈ, ਹਜ਼ਾਰਾਂ ਸੂਰਜਾਂ ਦੀ ਰੋਸ਼ਨੀ ਝੱਲਣੀ, ਇਹ ਤਾਕਤ ਕਿਹਨੂੰ ਦਿੰਦੇ ਨੇ? ਰੱਬ ਜਿਹਨੂੰ ਤਾਕਤ ਆਪ ਦੇਵੇ ਔਰ ਰੋਸ਼ਨੀ ਉਹ ਝੱਲ ਸਕਦਾ। ਰੱਬ ਦੇ ਦੀਦਾਰੇ ਕਰਨੇ ਸੌਖੇ ਥੋੜ੍ਹਾ ਨੇ। ਅਸੀਂ ਤਾਂ ਅਜਾਮਤਾਂ ਮਾਣਦੇ ਪਏ ਹਾਂ, ਰੱਬ ਦੀਆਂ ਰਹਿਮਤਾਂ ਮਾਣਦੇ ਪਏ ਹਾਂ, ਪਰ ਜਦੋਂ ਰੱਬ ਸਾਨੂੰ ਨਿਵਾਜਦਾ ਨਾ, ਅਸੀਂ ਇੱਕ ਸੂਰਜ ਹਾੜ, ਜੇਠ ਹਾੜ ਦੇ ਮਹੀਨੇ ਦੇ ਵਿੱਚ ਟਿਕ ਟਿਕੀ ਲਾ ਕੇ ਵੇਖੀਏ ਸੂਰਜ ਦੇ ਵੱਲ, ਉਹ ਨਿਗਾਹ ਤੇ ਨਜ਼ਰ ਤੇ ਵੀ ਅਸਰ ਪਾ ਦਿੰਦਾ ਹੈ। ਇਤਨੀ ਤੇਜ਼ ਰੋਸ਼ਨੀ ਉਹਦੀ, ਕਿਰਨਾਂ ਇਤਨੀਆਂ ਤੇਜ਼ ਨੇ, ਪਰ ਹਜ਼ਾਰਾਂ ਸੂਰਜਾਂ ਨੂੰ ਇੱਕ ਸਮੇਂ ਵੇਖਣਾ, ਮੰਨ ਲਓ ਇੱਕ ਕਤਾਰ ਦੇ ਵਿੱਚ ਇੱਕੋ ਰੋਸ਼ਨੀ ਵੇਖਣੀ ਹਜ਼ਾਰਾਂ ਸੂਰਜਾਂ ਦੀ, ਇਤਨੀ ਤਾਕਤ ਹੈ, ਹਜ਼ਾਰਾਂ ਸੂਰਜਾਂ ਦੀ ਰੋਸ਼ਨੀ ਵੀ ਘੱਟ ਪੈਂਦੀ ਹੈ ਜਿੱਦਾਂ ਰੱਬ ਦਾ ਪ੍ਰਤਾਪ ਹੈ।
ਹੁਣ ਉਹਦੇ ਦੀਦਾਰੇ ਕਰਨੇ ਨੇ ਇਹਨਾਂ ਹੀ ਅੱਖਾਂ ਦੇ ਨਾਲ, ਇਹਨਾਂ ਹੀ ਨਜ਼ਰਾਂ ਦੇ ਨਾਲ। ਕਿਵੇਂ ਹੋਣਗੇ? ਉਹ ਨਜ਼ਰਾਂ ਅਤੇ ਉਹ ਨਿਗਾਹ ਜੇ ਗੁਰੂ ਰਹਿਮਤ ਕਰੇ ਤਾਂ ਬਣਦੀਆਂ ਨੇ। ਹੁਣ ਕਿਵੇਂ ਬਣਦੀ ਹੈ? ਹੁਣ ਉਹੀ ਤਰੀਕਾ, ਸਲੀਕਾ ਜਿਹੜਾ ਸਾਨੂੰ ਭਗਤ ਜੀ ਦੱਸ ਰਹੇ ਨੇ, ਤੇਰਾ ਸਲੀਕਾ ਬਣ ਸਕਦਾ ਜੇ ਅਪਣਾਵੇਂ ਤਾਂ। ਇਹ ਤਰੀਕਾ ਹੈ ਤੇਰੇ ਲਈ ਕਿ ਕਬੀਰ ਮੇਰੀ ਸਿਮਰਣੀ ਰਸਨਾ ਉੱਪਰ ਰਾਮ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਜਾਣਨਾ ਹੈ ਕਿ ਰੱਬ ਦੇ ਨਾਮ ਦੇ ਵਿੱਚ ਕਿਤਨੀ ਵੱਡੀ ਤਾਕਤ ਹੈ। ਨਾਮ ਦੀ ਗੱਲ ਕਰਦੇ ਨੇ ਕਬੀਰ ਜੀ। ਕਬੀਰ ਜੀ ਅਤੇ ਇਹੀ ਗੱਲ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਕਰਦੇ ਨੇ ਕਿ ਪਾਰਜਾਤ ਇਹੋ ਹਰ ਕੋ ਨਾਮ। ਵੈਸੇ ਤਾਂ 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ, ਪਾਵਨ ਅੰਗ ਨੇ, ਮੁਬਾਰਕ ਅੰਗ। ਹਰ ਇੱਕ ਅੰਗ, ਹਰ ਇੱਕ ਪੰਕਤੀ ਰੱਬ ਦੇ ਨਾਮ ਦੇ ਵਡਿਆਈ ਕਰਦੀ ਪਈ ਹੈ। ਹਰ ਇੱਕ ਗੱਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਰੱਬ ਦੀ ਨਾਮ ਦੀ ਵਡਿਆਈ ਹੈ। ਪਰ ਇਹ ਕੁਝ ਹਿੰਟ ਹੁੰਦੇ ਨੇ ਸਮਝਣ ਦੇ ਲਈ, ਤਾਂ ਕੁਝ ਸਾਨੂੰ ਸੌਖਾ ਸਮਝ ਪੈ ਜੇ ਰੱਬ ਦੀ ਨਾਮ ਦੀ ਤਾਕਤ ਕੀ ਹੈ। ਤਾਂ ਉਹ ਕਹਿੰਦੇ ਨੇ ਪਾਰਜਾਤ। ਪਾਰਜਾਤ ਹੁੰਦਾ ਜਿਹੜਾ ਸੁਰਗ ਦੇ ਇਹ ਪੰਜ ਰੁੱਖ ਨੇ ਅਤੇ ਇਹਨਾਂ ਵਿੱਚੋਂ ਇੱਕ ਰੁੱਖ ਹੈ ਜਿਹੜਾ ਪਾਰਜਾਤ ਹੈ। ਤਕਰੀਬਨ ਇਹ ਸਾਰੇ ਦੁਨੀਆ ਦੇ ਵਿੱਚ ਸਤਯੁਗ ਤੋਂ ਲੈ ਕੇ ਦੁਆਪਰ ਆ ਗਿਆ, ਤ੍ਰੇਤਾ ਆ ਗਿਆ, ਕਲਯੁਗ ਆ ਗਿਆ, ਇਹ ਜਿਹੜਾ ਪਾਰਜਾਤ ਰੁੱਖ ਹੈ, ਇਹ ਪ੍ਰਚਲਿਤ ਹੈ। ਇਹ ਰੁੱਖ ਇੱਦਾਂ ਦਾ ਜੋ ਅਸੀਂ ਮੰਗਾਂਗੇ, ਇਹ ਰੁੱਖ ਨੇ ਸਾਨੂੰ ਉਹ ਦੇਣਾ। ਇਹਨੂੰ ਕਹਿੰਦੇ ਨੇ ਪਾਰਜਾਤ। ਪਾਰਜਾਤ ਇਹੋ ਹਰ ਕੋ ਨਾਮ। ਕਿ ਰੱਬ ਦਾ ਨਾਂ ਜਿਹੜਾ ਹੈ ਨਾ, ਕਿਤਨੀ ਵੱਡੀ ਤਾਕਤ ਉਹਦੇ ਵਿੱਚ। ਪਾਰਜਾਤ ਰੁੱਖ ਦੀ ਕੋਈ ਬੁਨਿਆਦ ਹੈ, ਉਮੀਦ ਹੈ ਕੋਈ, ਕਿਉਂਕਿ ਸਤਯੁਗ ਦੇ ਵਿੱਚ ਸੀ, ਦੁਆਪਰ ਦੇ ਵਿੱਚ ਨਹੀਂ ਹੈ, ਤ੍ਰੇਤੇ ਦੇ ਵਿੱਚ ਨਹੀਂ ਹੈ ਅਤੇ ਕਲਯੁਗ ਦੇ ਵਿੱਚ ਨਹੀਂ ਹੈ, ਪਰ ਰੱਬ ਦਾ ਨਾਂ ਹਰ ਵਕਤ ਹੈ। ਪਾਰਜਾਤ ਰੁੱਖ ਵੀ ਪਰਮਾਤਮਾ ਦੇ ਨਾਮ ਦੇ ਅੱਗੇ ਫਿੱਕਾ ਪੈਂਦਾ ਹੈ, ਪਰ ਇੱਕ ਸਾਨੂੰ ਸਮਝਾਉਣ ਦੇ ਲਈ ਐਗਜ਼ਾਮਪਲ ਲਈ ਹੈ, ਪਾਰਜਾਤ ਇਹੋ ਹਰ ਕੋ ਨਾਮ, ਕਿਉਂਕਿ ਕਾਮਧੇਨ ਹਰ ਹਰ ਗੁਣ ਗਾਮ। ਅਤੇ ਦੂਜਾ, ਇੱਕ ਤਾਂ ਪਾਰਜਾਤ ਰੁੱਖ ਅਤੇ ਦੂਜੀ ਮੰਨਿਆ ਸੁਰਗਾਂ ਦੀ ਇੱਕ ਗਾਂ ਹੈ, ਜਿਹਨੂੰ ਕਹਿੰਦੇ ਨੇ ਕਿ ਸਾਰੀਆਂ ਕਾਮਨਾਵਾਂ ਪੂਰੀ ਕਰਦੀ ਹੈ, ਉਹਨੂੰ ਕਹਿੰਦੇ ਨੇ ਪਾਰਜਾਤ ਇਹੋ ਹਰ ਕੋ ਨਾਮ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਇਹੀ ਕਾਮਧੇਨ, ਕਾਮਧੇਨ ਹਰ ਹਰ ਗੁਣ ਗਾਮ।
ਇਹ ਤੋਂ ਜੋ ਮੰਗੀਏ ਉਹ ਮਿਲਦਾ ਹੈ। ਪਰ ਇਹ ਵੀ ਕੁਝ ਸਮੇਂ ਸੀ, ਅੱਜ ਨਹੀਂ ਹੈ। ਪਰ ਰੱਬ ਦਾ ਨਾਂ ਸਤਯੁਗ ਦੇ ਵਿੱਚ ਵੀ ਸੀ। ਭਗਤ ਪ੍ਰਹਿਲਾਦ ਜੀ ਨੇ ਜਪਿਆ, ਭਗਤ ਧਰੂ ਜੀ ਨੇ ਜਪਿਆ, ਬੜੇ ਭਗਤ ਹੋਏ ਨੇ ਸਤਯੁਗ ਦੇ, ਉਹਨਾਂ ਨੇ ਜਪਿਆ ਅਤੇ ਅੱਜ ਵੀ ਉਹ ਚਮਕਦੇ ਪਏ ਨੇ, ਕਿਉਂਕਿ ਇਹ ਕੁਝ ਹੱਦ ਤੱਕ ਲੋੜਾਂ ਪੂਰੀਆਂ ਕਰਦੀਆਂ ਨੇ। ਪਾਰਜਾਤ ਹੋ ਗਿਆ, ਕਾਮਧੇਨ ਹੋ ਗਿਆ। ਪਰ ਸਤਿਗੁਰੂ ਕਹਿੰਦੇ ਨੇ ਸਭ ਤੇ ਊਤਮ ਹਰ ਕੀ ਕਥਾ। ਮੰਨ ਲਓ ਰੱਬ ਦਾ ਨਾਂ, ਰੱਬ ਦੀ ਵਡਿਆਈ ਸਭ ਤੋਂ ਊਤਮ ਹੈ। ਨਾਮ ਸੁਨਤ ਦਰਦ ਦੁੱਖ ਲੱਥਾ। ਜੋ ਤੁਸੀਂ ਮੰਗੋ ਪਾਰਜਾਤ ਤੁਹਾਨੂੰ ਇਹ ਦੇ ਸਕਦਾ ਹੈ। ਕਾਮਧੇਨ ਜੋ ਜਿਸ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਉਹ ਤੁਹਾਡੇ ਸਾਹਮਣੇ ਰੱਖ ਸਕਦੀ ਹੈ। ਤੁਹਾਡੀ ਬਿਮਾਰੀ, ਤੁਹਾਡਾ ਰੋਗ, ਤੁਹਾਡਾ ਦੁੱਖ ਦਰਦ, ਤੁਹਾਡੀ ਤਕਲੀਫ ਦੂਰ ਕਰੇ, ਇਹ ਨਹੀਂ ਹੋ ਸਕਦਾ। ਆ ਤੁਸੀਂ ਮੰਗੋ, ਤੁਹਾਡੇ ਸਾਹਮਣੇ ਐਸ਼ੋ ਆਰਾਮ ਦੀ ਜ਼ਿੰਦਗੀ ਆ ਜੇ, 36 ਪ੍ਰਕਾਰ ਦਾ ਭੋਜਨ ਹੋਵੇ, ਪਰ ਤੁਸੀਂ ਕਿਸੇ ਰੋਗ ਦੇ ਵਿੱਚ ਗ੍ਰਸਤ ਹੋ ਅਤੇ ਤੁਹਾਡਾ ਜਿਹੜਾ ਪਰਹੇਜ਼, ਹਰ ਇੱਕ ਗੱਲ ਦਾ ਪਰਹੇਜ਼ ਹੈ ਤੁਹਾਡਾ। ਕਈ ਵਾਰ ਇੱਦਾਂ ਦੀ ਬਿਮਾਰੀ ਆ ਜਾਂਦੀ ਹੈ, ਪਾਣੀ ਦੀ ਘੁੱਟ ਭਰੀਏ ਤਾਂ ਉਹ ਵੀ ਵਾਪਸ ਆ ਜਾਂਦੀ ਹੈ। 36 ਪ੍ਰਕਾਰ ਦਾ ਭੋਜਨ ਉੱਥੇ ਕੀ ਕਰੇਗਾ? ਮੰਨ ਲਓ ਪਾਰਜਾਤ ਰੁੱਖ ਹਰ ਇੱਕ ਚੀਜ਼ ਦੇ ਦਿੱਤੀ ਹੈ, ਪਰ ਬਿਮਾਰੀ ਨੂੰ, ਤਕਲੀਫ ਨੂੰ ਕੌਣ ਦੂਰ ਕਰਦਾ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇੱਕ ਰੱਬ ਦਾ ਨਾਂ ਹੀ ਹੈ ਜਿਹੜਾ ਸਾਡੀ ਫੰਦਾ ਨੂੰ, ਸਾਡੀ ਬਿਮਾਰੀਆਂ ਨੂੰ, ਦੁੱਖ ਕਲੇਸ਼ ਨੂੰ ਦੂਰ ਕਰਦਾ। 9 ਭਗਤੀਆਂ ਮੰਨੀਆਂ ਨੇ ਹਰ ਇੱਕ ਤਰੀਕੇ ਦੇ ਨਾਲ। ਇੱਕ ਨਾਮ ਜਪਣਾ ਅਤੇ ਨਾਮ ਨੂੰ ਸੁਣਨਾ, ਰੱਬ ਦੀ ਬਾਣੀ ਪੜ੍ਹਨੀ, ਰੱਬ ਦੀ ਬਾਣੀ ਸੁਣਨੀ, ਕੀਰਤਨ ਕਰਨਾ, ਕੀਰਤਨ ਸੁਣਨਾ, ਕਥਾ ਵਿਚਾਰ ਕਰਨੀ, ਕਥਾ ਵਿਚਾਰ ਸੁਣਨੀ। ਮੰਨ ਲਓ ਇਹ ਭਗਤੀਆਂ ਨੇ ਰੱਬ ਦੀਆਂ। ਸਭ ਤੋਂ ਵੱਡੀ ਭਗਤ ਰੱਬ, ਮੰਨ ਲਓ ਜਿਹੜੀ ਭਗਤੀ ਹੈ ਪਹਿਲ ਹੁੰਦੀ ਹੈ, ਉਹ ਹੈ ਸਰਵਣ ਕਰਨ ਦੀ, ਸੁਣਨ ਦੀ। ਤਾਂ ਹੀ ਸਤਿਗੁਰੂ ਕਹਿੰਦੇ ਨੇ ਨਾਮ ਸੁਣਤ, ਸੁਣਤ ਹੁੰਦਾ ਸੁਣਨਾ, ਦਰਦ ਦੁੱਖ ਲੱਥਾ। ਕਿੱਡਾ ਕੁ ਵੱਡਾ ਦਰਦ ਸੀ। ਦਰਦ ਦਾ ਭਾਵ ਜਿਹੜਾ ਦਰਦ ਨਾ ਮੁੱਕਣ ਵਾਲਾ, ਮੰਨ ਲਓ ਜਿਵੇਂ ਆਪਾਂ ਕਹਿੰਦੇ ਜਨਮ ਸਿੱਧ ਸਾਨੂੰ ਮਿਲਿਆ ਹੋਵੇ, ਜਨਮ ਦਿਓ ਜਮਾਂਦਰੂ ਸਾਨੂੰ ਰੋਗ ਮਿਲ ਜਾਂਦਾ ਹੈ, ਜਿਹੜਾ ਨਾ ਜਾਣ ਵਾਲਾ ਦੁੱਖ ਉਹ ਵੀ ਜਾ ਸਕਦਾ। ਕਿਹਦੇ ਨਾਲ? ਨਾਮ ਦੁੱਖ ਲੱਥਾ, ਰੱਬ ਦੇ ਨਾਮ ਦੇ ਨਾਲ, ਰੱਬ ਦੀ ਵਡਿਆਈ ਦੇ ਨਾਲ। ਨਾਮ ਕੀ ਮਹਿਮਾ ਸੰਤ ਰਿੱਧ ਵਸੈ। ਨਾਮ ਦੀ ਮਹਿਮਾ ਜਦੋਂ ਸੰਤਾਂ ਦੇ ਹਿਰਦੇ ਦੇ ਵਿੱਚ ਵਸਦੀ ਹੈ, ਸੰਤ ਪ੍ਰਤਾਪ ਦੁਰਤ ਸਭ ਨਸੈ, ਫਿਰ ਸਾਰੇ ਦੁਰਤ, ਸਾਰੀਆਂ ਵਡਿਆਈਆਂ, ਮੰਨ ਲਓ ਦੁੱਖ ਕਲੇਸ਼ ਪਾਪ ਹੋ ਜਾਂਦੇ ਨੇ। ਇਹ ਹੈ ਪਰਮਾਤਮਾ ਦੇ ਨਾਮ ਦੀ ਵਡਿਆਈ, ਜੋ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮੇਰੀ ਸਿਮਰਣੀ ਰਸਨਾ ਉਪਰ ਰਾਮ, ਆਦ ਜੁਗਾਦ ਸਗਲ ਭਗਤ ਤਾਂ ਕੋ ਸੁਖ ਬਿਸਰਾਮ। ਆਦ ਜਦੋਂ ਤੋਂ ਰੱਬ ਪੈਦਾ ਹੋਇਆ, ਉਦੋਂ ਤੋਂ ਉਹਨੇ ਆਪਣੇ ਪਿਆਰੇ ਪੈਦਾ ਕੀਤੇ। ਉਦੋਂ ਤੋਂ ਰੱਬ ਨੇ ਉਹ ਜਿਹੜੀ ਦੁਨੀਆ ਦੇ ਵਿੱਚ ਸਾਂਝ ਪਾਉਣ ਵਾਲੇ ਸੀ, ਪਿਆਰ ਦੀ, ਮੁਹੱਬਤ ਦੀ, ਉਹਦੀ ਪੈਦਾ ਕੀਤੇ ਨੇ ਰੱਬ ਨੇ। ਹੁਣ ਇਹ ਰੱਬ ਦੀ ਵਡਿਆਈ ਹੈ, ਜਿਸ ਘਰ ਦੇ ਵਿੱਚ ਹਰਣਾਕਸ਼ ਵਰਗਾ ਗਿਆ ਕਿ ਮੇਰੇ ਵਰਗਾ ਕੋਈ ਨਹੀਂ ਹੈ, ਮੈਂ ਆ ਅੱਜ ਦਾ ਰੱਬ ਮੈਂ ਆ। ਵਰ ਵੀ ਇਦਾਂ ਦਾ ਲਿਆ ਕਿ ਉਹਨੂੰ ਕੋਈ ਮਾਰ ਨਹੀਂ ਸਕਦਾ। ਰੱਬ ਦੀ ਵਡਿਆਈ ਇਹ ਹੈ, ਉਸੇ ਦੇ ਘਰ ਦੇ ਵਿੱਚ ਅਤੇ ਉਸੇ ਦੇ ਪੁੱਤਰ ਦੇ ਰੂਪ ਦੇ ਵਿੱਚ, ਭਗਤ ਪ੍ਰਹਿਲਾਦ ਦੇ ਰੂਪ ਦੇ ਵਿੱਚ ਉਹਦਾ ਨਾਸ਼ ਕਰਨ ਵਾਲਾ ਪੈਦਾ ਕਰ ਦਿੱਤਾ। ਵਰ ਵੀ ਆਪੇ ਦਿੱਤਾ ਰੱਬ ਨੇ, ਉਹਨੇ ਮੰਗਿਆ ਸੀ ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਅਤੇ ਰੱਬ ਨੇ ਫਿਰ ਉਹਦਾ ਵਿਨਾਸ਼ ਕਰਨ ਦੇ ਲਈ ਉਹਦੇ ਘਰ ਦੇ ਵਿੱਚ ਹੀ ਪੁੱਤਰ ਬਣ ਕੇ ਜਨਮ ਲਿਆ। ਇਹ ਰੱਬ ਦੀ ਵਡਿਆਈ ਹੈ। ਤਾਂ ਇਹਦੇ ਕਰਕੇ ਕਹਿੰਦੇ ਨੇ, ਆਦ ਜੁਗਾਦ ਸਗਲ ਭਗਤ ਤਾਂ ਕੋ ਸੁਖ ਬਿਸਰਾਮ। ਇਹ ਭਗਤ ਕਬੀਰ ਜੀਆਂ ਦਾ ਸ਼ਲੋਕ ਹੈ, ਜਿਹੜੇ ਭੋਗ ਦੇ ਸ਼ਲੋਕਾਂ ਦੇ ਸਮੇਂ ਆਉਂਦੇ ਨੇ ਸ਼ਲੋਕ। ਉਹ ਸ਼ਲੋਕ ਪਹਿਲਾ ਸ਼ਲੋਕ ਆ ਕਬੀਰ ਜੀਆਂ ਦਾ। ਰੱਬ ਦੀ ਨਾਮ ਦੀ ਵਡਿਆਈ ਕਰਦੇ ਨੇ ਕਿ ਅੱਜ ਤੋਂ ਨਹੀਂ ਹੈ ਕਿ ਸਾਨੂੰ ਅੱਜ ਦਾ ਦੱਸੀਏ ਕਲਯੁਗ ਦਾ, ਆਦ ਜੁਗਾਦ, ਜੁਗਾਂ ਜੁਗੰਤਰਾਂ ਤੋਂ, ਆਦ ਦਾ ਭਾਵ ਮੁੱਢ, ਜਦੋਂ ਤੋਂ ਰੱਬ ਪੈਦਾ ਹੋਇਆ, ਜੁਗਾਦ ਜੁਗਾ ਜੁਗੰਤਰ ਹੋ ਗਏ, ਆਦ ਜੁਗਾਦ ਸਗਲ ਭਗਤ। ਅਸੀਂ ਕਹਿੰਦੇ ਹਾਂ ਸਾਨੂੰ ਵਿਸ਼ਰਾਮ ਚਾਹੀਦਾ, ਸਾਨੂੰ ਸਕੂਨ ਚਾਹੀਦਾ, ਪਰ ਭਗਤ ਕਬੀਰ ਜੀ ਕਹਿੰਦੇ ਇਹ ਸਕੂਨ ਰੱਬ ਨੇ ਭਗਤਾਂ ਦੇ ਕੋਲ ਰੱਖਿਆ ਹੈ। ਭਗਤ ਕੋਈ ਮਰਦ ਵੀ ਹੋ ਸਕਦਾ, ਕੋਈ ਇਸਤਰੀ ਵੀ ਹੋ ਸਕਦੀ ਹੈ। ਇੱਥੇ ਭਗਤ ਸ਼ਬਦ ਕਿਸੇ ਲਈ ਨਹੀਂ ਹੈ ਕਿ ਇਕੱਲਾ ਆਪਾਂ ਕਹਿ ਦਈਏ ਕਿਸੇ ਲਿੰਗ ਪੁਲਿੰਗ ਦੇ ਵਿੱਚ ਪੈ ਜੀ। ਰੱਬ ਦਾ ਭਗਤ ਉਹ ਹੈ ਜਿਹੜਾ ਰੱਬ ਦੀ ਵਡਿਆਈ ਕਰਦਾ, ਬੱਚਾ ਵੀ ਹੈ, ਬਜ਼ੁਰਗ ਵੀ ਹੈ ਅਤੇ ਜੋ ਮਰਜ਼ੀ ਹੋ ਸਕਦਾ ਹੈ। ਰੱਬ ਦੀ ਵਡਿਆਈ, ਉਹਨੂੰ ਭਗਤ ਕਹਿੰਦੇ ਨੇ। ਇੱਥੇ ਭਗਤ ਹੈ ਜਿਹੜਾ ਮੰਦਰ ਜਾਂਦਾ ਉਹ ਵੀ ਭਗਤ ਹੈ, ਮਸੀਤੇ ਜਾ ਰਿਹਾ ਉਹ ਵੀ ਭਗਤ ਹੈ, ਗੁਰਦੁਆਰੇ ਆ ਰਿਹਾ ਉਹ ਵੀ ਭਗਤ ਹੈ। ਜਿਹੜਾ ਰੱਬ ਨੂੰ ਮੰਨਣ ਵਾਲਾ ਉਹ ਭਗਤ ਹੈ, ਭਾਵੇਂ ਜਿਹੜੇ ਮਰਜ਼ੀ ਦੁਆਰੇ 'ਤੇ ਜਾ ਰਹੇ ਹੈ, ਜਿਹੜੇ ਮਰਜ਼ੀ ਧਰਮ ਨੂੰ ਮੰਨਦਾ ਉਹ ਭਗਤ ਹੈ। ਤਾਂ ਸਤ ਭਗਤ ਕਬੀਰ ਜੀ ਕਹਿੰਦੇ ਨੇ ਜਿਹੜਾ ਭਗਤ ਹੈ ਅੰਤਾਂ ਦਾ ਸਕੂਨ ਵੀ ਉਹਦੇ ਕੋਲ ਹੀ ਹੈ, ਅੰਤਾਂ ਦਾ ਆਨੰਦ ਵੀ ਉਹਦੇ ਕੋਲ ਹੈ। ਭਗਤ ਬਣ, ਭਗਤ ਕਿਵੇਂ ਬਣਿਆ ਜਾ ਸਕਦਾ? ਮੇਰੀ ਕਬੀਰ ਮੇਰੀ ਸਿਮਰਣੀ। ਸਿਮਰਣੀ ਕਿਹਨੂੰ ਬਣਾਉਣਾ ਹੈ? ਆਪਣੀ ਜ਼ਬਾਨ। ਹੁਣ ਜਿਹੜੀ ਜ਼ਬਾਨ ਤੋਂ ਰੱਬ ਦਾ ਨਾਂ ਜਪਿਆ ਜਾਏ, ਉਹ ਤੋਂ ਫਿਰ ਨਿੰਦਿਆ ਨਹੀਂ ਕਰਨੀ ਕਿਸੇ ਦੀ, ਮਾੜੇ ਵਚਨ ਨਹੀਂ ਬੋਲਣੇ ਕਿਸੇ ਦੇ।
ਜਦੋਂ ਰੱਬ ਦੇ ਦਰ ਤੇ ਜਾਂਦਾ, ਗੁਰੂ ਦੇ ਮੁਬਾਰਕ ਦੀਦਾਰੇ ਕਰਦਾ ਇਹਨਾਂ ਨੇਤਰਾਂ ਦੇ ਨਾਲ, ਤਾਂ ਫਿਰ ਇਹਨਾਂ ਨੇਤਰਾਂ ਦੇ ਨਾਲ ਗਲਤ ਨਾ ਤੱਕੇਂ, ਫਿਰ ਤੇਰਾ ਇਹ ਨੇਤਰ ਪ੍ਰਵਾਨ ਨੇ। ਗੁਰੂ ਦੇ ਦੁਆਰੇ ਤੇ ਆਇਆ ਨਾ, ਗੁਰੂ ਦੀ ਬਾਣੀ ਸੁਣਦਾ, ਤਾਂ ਸਿਰਫ ਵਡਿਆਈ ਰੱਬ ਦੇ ਜਾਂ ਜੋ ਕੰਮ ਕਾਰ ਕਿਰਤ ਕਾਰ ਕਰਦੇ ਆ, ਸਾਡੇ ਮਤਬਲ ਦੀ ਗੱਲ ਹੋਵੇ, ਨਿੰਦਿਆ ਚੁਗਲੀ ਵਿਕਾਰ ਸਾਡੇ ਕੰਨਾਂ ਦੇ ਵਿੱਚ ਨਾ ਜਾਣ, ਫਿਰ ਸਾਡੇ ਕੰਨ ਪ੍ਰਵਾਨ ਨੇ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰੂ ਪੂਰੇ ਅੰਗਾਂ ਦਾ ਜ਼ਿਕਰ ਕਰਦੇ ਨੇ ਸਾਡਿਆਂ ਦਾ ਕਿ ਪ੍ਰਵਾਨ ਨੇ। ਆਰਾਧਨਾ, ਰੱਬ ਨੂੰ ਨਾ ਜਪਣਾ, ਜਦੋਂ ਰੱਬ ਨੂੰ ਜਪਿਆ ਨਾ, ਸਭ ਕੁਝ, ਨੇਤਰ ਵੀ ਪ੍ਰਵਾਨ ਨੇ ਸਾਡੇ, ਕੰਨ ਵੀ ਪ੍ਰਵਾਨ, ਜਿਹਵਾ ਵੀ ਪ੍ਰਵਾਨ, ਹਰ ਇੱਕ ਚੀਜ਼ ਪ੍ਰਵਾਨ ਹੈ ਫਿਰ ਰੱਬ ਦੇ ਦਰ ਤੇ। ਪਰ ਉਹ ਗੱਲ ਇਹ ਹੈ, ਕਬੀਰ ਜੀ ਕਹਿੰਦੇ ਨੇ ਕਿ ਆਪਣੀ ਰਸਨਾ ਨੂੰ ਰੱਬ ਦੀ ਮਾਲਾ ਬਣਾ, ਨਾਮ ਦੀ ਮਾਲਾ ਬਣਾ, ਨਾਮ ਜਪ। ਨਾਮ ਜਪਣ ਦਾ ਭਾਵ ਇਹ ਹੁੰਦਾ ਪਿਆਰਿਓ ਕਿ ਅਸੀਂ ਕਿਰਤਕਾਰ ਕਰਨੀ ਹੈ, ਉਹ ਵੀ ਸਾਡੀ ਮਾਲਾ ਹੈ। ਦਸਾਂ ਨਹੁੰਆਂ ਦੀ ਕਿਰਤਕਾਰ ਕਰੀਏ, ਜ਼ਿੰਦਗੀ ਦੇ ਵਿੱਚ ਵਿਚਰਦੇ ਹਾਂ, ਚੰਗੇ ਕਰਮ ਕਾਰ ਕਰੀਏ, ਮਾੜੇ ਨਾ ਕਰੀਏ। ਸਾਡੀ ਜ਼ਿੰਦਗੀ ਹੀ ਇੱਕ ਮਾਲਾ ਹੈ। ਜੇ ਮੰਨ ਲਓ ਆਪਾਂ ਨਾਮ ਜਪਦੇ ਹਾਂ, ਸਾਡਾ ਨਿਤਨੇਮ ਬਣਿਆ, ਗੁਰਦੁਆਰੇ ਜਾਈਏ, ਮਸੀਤੇ ਮੰਦਰ ਜਾਈਏ, ਰੋਜ਼ਮੱਰਾ ਜਾਂਦੇ ਪਏ ਹਾਂ, ਪਰ ਕੰਮ ਮਾੜੇ ਨੇ ਸਾਡੇ, ਕੀ ਫਾਇਦਾ ਲੱਗਿਆ? ਮਾਲਾ ਜ਼ਰੂਰੀ ਇਹ ਹੈ ਸਾਡੀ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਗੁਣਾਂ ਦੇ ਆਧਾਰ ਤੇ ਲੈ ਕੇ ਚੱਲੀਏ, ਫਿਰ ਮਾਲਾ ਬਣਦੀ ਹੈ ਸਾਡੀ। ਇਹ ਜ਼ਿੰਦਗੀ ਦੀ ਇਹ ਮਾਲਾ ਬਣਦੀ ਹੈ, ਲੋਕ ਪਰਲੋਕ ਦੀ ਮਾਲਾ ਬਣਦੀ ਹੈ। ਤਾਂ ਉਦੋਂ ਫਿਰ ਸਤਿਗੁਰੂ ਕਹਿੰਦੇ ਨੇ, ਕਬੀਰ ਜੀ ਕਹਿੰਦੇ ਨੇ, ਜਿਹੜਾ ਆਨੰਦ ਮਿਲਦਾ ਨਾ, ਆਨੰਦ ਗੁਰੂ ਜੀ ਦਿੰਦੇ ਨੇ, ਉਹ ਫਿਰ ਕਿਸੇ ਦੇ ਨਾਲ ਉਹ ਆਪਾਂ ਬਿਆਨ ਨਹੀਂ ਕਰ ਸਕਦੇ। ਫਿਰ ਇਹ ਕਿਹਾ ਜਾਂਦਾ ਕਿ ਜਿਹੜਾ ਸਕੂਨ ਤੇਰੇ ਕੋਲ ਹੈ, ਸਾਨੂੰ ਦੇ ਦਿਓ। ਫਿਰ ਸੋਨਾ ਆ ਜਾਂਦਾ ਹੈ, ਚਾਂਦੀ ਆ ਜਾਂਦੀ ਹੈ, ਧਨ ਦੌਲਤ ਐਦਾਂ ਦੇ ਹੋਏ ਸੀ ਕਬੀਰ ਜੀਆਂ ਦੇ ਸਮੇਂ ਕਿ ਜਿਨ੍ਹਾਂ ਨੇ ਪੰਡਾ ਬੰਨ੍ਹ ਬੰਨ੍ਹ ਕੇ, ਬੋਰੀਆਂ ਭਰ ਭਰ ਕੇ ਸੋਨਾ ਚਾਂਦੀ ਦੀਆਂ, ਮੋਹਰਾਂ ਦੀਆਂ ਕਬੀਰ ਜੀਆਂ ਦੇ ਝੋਪੜੀ ਦੇ ਵਿੱਚ ਲਿਆਏ। ਲੋਈ ਨੂੰ ਕਹਿੰਦੇ, ਸਾਨੂੰ ਨਾਮ ਦੇ ਦਿਓ ਕਿ ਜਿਹੜਾ ਸਕੂਨ ਤੁਹਾਡੇ ਕੋਲ ਹੈ, ਸਾਡੇ ਮਹਿਲਾਂ ਦੇ ਵਿੱਚ ਕਿਉਂ ਨਹੀਂ ਹੈ? ਹਰ ਇੱਕ ਸਹੂਲਤ ਸਾਡੇ ਕੋਲ, ਤੁਸੀਂ ਕਹਿੰਦੇ ਫੇਰ ਵੀ ਜਦੋਂ ਤੁਹਾਨੂੰ ਵੇਖੀਦਾ ਆਨੰਦ ਦੇ ਵਿੱਚੋਂ, ਖੁਸ਼ੀ ਦੇ ਵਿੱਚੋਂ, ਸਾਡੇ ਘਰ ਦੇ ਵਿੱਚ ਹਰ ਇੱਕ ਸਹੂਲਤ ਹੈ, ਮੀਂਹ ਕਣੀ ਗਰਮੀ ਸਰਦੀ ਤੋਂ ਬਚਣ ਦੇ ਲਈ ਅਨੇਕਾਂ ਸਹੂਲਤਾਂ ਨੇ ਸਾਡੇ ਕੋਲ, ਤੁਹਾਡੇ ਕੋਲ ਕੀ ਹੈ? ਆਹ ਛੰਨ ਪਈ ਹੈ, ਇਹ ਵੀ ਚੋਂਦੀ, ਮੀਂਹ ਆ ਜਾਏ, ਧੁੱਪਾਂ ਨੇ, ਤੁਹਾਡੇ ਸਰੀਰ ਤੇ ਚੱਲਦੀਆਂ ਨੇ ਸਭ ਕੁਝ। ਪਰ ਜਿਹੜਾ ਸਕੂਨ ਤੁਹਾਡੇ ਕੋਲ ਹੈ, ਸਾਡੇ ਕੋਲ ਨਹੀਂ ਹੈ। ਕਿਰਪਾ ਕਰੋ, ਆਹ ਬੋਰੀਆਂ ਭਰੀਆਂ ਪਈਆਂ ਨੇ ਮੋਹਰਾਂ ਦੀਆਂ, ਮਾਇਆ ਦੀਆਂ, ਸਾਨੂੰ ਦੇ ਦਿਓ। ਕਬੀਰ ਜੀ ਆਏ, ਕਹਿੰਦੇ ਨਹੀਂ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਜੇ ਐਦਾਂ ਰਾਮ ਰੱਬ ਮੁੱਲ ਵਿਕਦਾ ਨਾ, ਤੁਹਾਡੇ ਵਰਗਿਆਂ ਦੇ ਘਰ ਹੁੰਦਾ, ਇਹ ਗਰੀਬਾਂ ਦੇ ਘਰ ਨਹੀਂ ਰੱਬ ਹੋਣਾ ਸੀ। ਜੇ ਰੱਬ ਐਦਾਂ ਹੀ ਮਾਇਆ ਦੇ ਨਾਲ, ਰੁਤਬਿਆਂ ਦੇ ਨਾਲ ਮਿਲਦਾ, ਤਾਂ ਫਿਰ ਗਰੀਬਾਂ ਦੇ ਹਿੱਸੇ ਕੀ ਆਉਂਦਾ?
ਜਿਤਨੇ ਭਗਤ ਨੇ, ਰੱਬ ਦੇ ਪਿਆਰੇ ਨੇ, ਤਕਰੀਬਨ ਉਹ ਆਰਥਿਕ ਪੱਖੋਂ ਕਮਜ਼ੋਰ ਸੀ, ਜਾਤ ਪਾਤ ਕਰਕੇ ਜਿਨ੍ਹਾਂ ਨੂੰ ਵਰਜਿਆ ਗਿਆ, ਜਿਨ੍ਹਾਂ ਨੂੰ ਕਿਹਾ ਗਿਆ, ਟਾਰਗੇਟ ਕੀਤਾ ਗਿਆ। ਕਬੀਰ ਜੀ ਕਹਿੰਦੇ, ਐਦਾਂ ਨਹੀਂ ਰੱਬ ਮਿਲਦਾ। ਰੱਬ ਨੇ ਸਾਰਿਆਂ ਨੂੰ ਇੱਕੋ ਥਾਂ ਤੇ ਖਲੋਇਆ ਹੈ, ਇੱਕੋ ਥਾਂ ਤੇ ਠੱਲ ਕੀਤੀ ਹੈ ਸਾਰਿਆਂ ਦੀ ਕਿ ਭਾਈ ਮਨ ਜੇ ਅਰਪਣ ਕਰੇਗਾ ਤਾਂ ਰੱਬ ਮਿਲੇਗਾ। ਹੁਣ ਮਨ, ਨਾ ਇੱਥੇ ਮਾਇਆ ਆਉਂਦੀ ਹੈ, ਨਾ ਰੁਤਬੇ ਆਉਂਦੇ ਨੇ, ਕਿਸੇ ਚੀਜ਼ ਦਾ ਨਹੀਂ ਇੱਥੇ ਆਉਂਦਾ, ਸਿਰਫ ਮਨ ਦਾ। ਮਨ ਅਰਪਣ ਅਮੀਰ ਵੀ ਕਰ ਸਕਦਾ ਹੈ, ਗਰੀਬ ਵੀ ਕਰ ਸਕਦਾ ਹੈ। ਇੱਥੇ ਕੋਈ ਮਨਾਹੀ ਨਹੀਂ ਮਨ ਅਰਪਣ ਕਰਦੀ ਕਿ ਇੱਦਾਂ ਅਵਸਥਾ ਤੂੰ ਉੱਚ ਘਰਾਣੇ ਦਾ ਹੋਣਾ ਚਾਹੀਦਾ। ਕਬੀਰ ਜੀ ਕਹਿੰਦੇ ਨੇ, ਜਿਨ੍ਹਾਂ ਨੇ ਮਨ ਅਰਪਣ ਕੀਤਾ, ਮਨ ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਹੁਣ ਜਿਹੜੀ ਮੋਲ ਚੀਜ਼ ਲੈ ਲਈ ਅਸੀਂ ਨੇ, ਉਹ ਤਾਂ ਸਾਡੀ ਹੈ, ਅਸੀਂ ਦਾਅਵਾ ਕਰ ਸਕਦੇ ਹਾਂ ਸਾਡੀ ਹੈ। ਰੱਬ ਕਹਿੰਦੇ ਮੁੱਲ ਵਿਕਦਾ ਕਿਵੇਂ? ਮਨ ਨੂੰ ਅਰਪਣ ਕਰਕੇ। ਫਿਰ ਜੋ ਕੁਝ ਅਸੀਂ ਕਹੀਏ, ਰੱਬ ਸਾਡਾ ਮੁੱਲ ਹੈ, ਰੱਬ ਸਾਡਾ, ਜੋ ਮਰਜ਼ੀ ਕਰਵਾਈਏ। ਭਗਤ ਧੰਨੇ ਨੇ ਬਕਾਇਦਾ ਕਰਵਾਇਆ। ਐਦਾਂ ਰੱਬ ਦੀ ਰਹਿਮਤ ਵਰਸਦੀ ਹੈ। ਤਾਂ ਜਦੋਂ ਅਸੀਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਪਣਾ ਮਨ ਅਰਪਣ ਕਰਦੇ ਹਾਂ, ਖਜ਼ਾਨਾ ਫਿਰ ਸਾਡੇ ਕੋਲ ਹੁੰਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।